Love marriage ਤੋਂ ਬਾਅਦ ਕਿਉਂ ਨਹੀਂ ਰਹਿੰਦਾ ਪਹਿਲਾਂ ਵਰਗਾ ਪਿਆਰ? ਇਸ ਦੇ ਨੇ ਇਹ ਵੱਡੇ ਪੰਜ ਕਾਰਨ। ਸੋ ਦੋਸਤੋ, ਜਦੋਂ ਤੁਸੀਂ ਕਿਸੇ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਤੁਸੀਂ ਉਸ ਵਿਅਕਤੀ ਨੂੰ ਆਪਣਾ ਜੀਵਨ ਸਾਥੀ ਬਣਾਉਣ ਦੀ ਕੋਸ਼ਿਸ਼ ਵੀ ਕਰਦੇ ਹੋ। ਆਪਣਾ ਬॉयਫ੍ਰੈਂਡ ਜਾਂ ਗਰਲਫ੍ਰੈਂਡ ਨਾਲ ਵਿਆਹ ਕਰਨਾ ਇੱਕ ਸੁੰਦਰ ਸੁਪਨਾ ਸਾਕਾਰ ਹੋਣ ਵਰਗਾ ਹੁੰਦਾ ਹੈ। ਸ਼ੁਰੂ 'ਚ Love Marriage ਬਹੁਤ ਚੰਗੀ ਲੱਗਦੀ ਹੈ, ਪਰ ਕੁਝ ਸਮੇਂ ਬਾਅਦ ਦੋਹਾਂ ਦੇ ਰਵੱਈਏ 'ਚ ਬਦਲਾਅ ਆ ਜਾਂਦਾ ਹੈ, ਜੋ ਕਿ ਬਹੁਤ ਸੁਭਾਵਿਕ ਹੈ। ਪਰ ਇੱਕ ਪਾਰਟਨਰ ਨੂੰ ਲੱਗਦਾ ਹੈ ਕਿ ਹੁਣ ਤੁਸੀਂ ਵਿਆਹ ਤੋਂ ਪਹਿਲਾਂ ਵਰਗੇ ਪਿਆਰ ਨਹੀਂ ਕਰਦੇ। ਦੋਸਤੋ, ਆਓ ਜਾਣਦੇ ਹਾਂ ਕਿ ਪਤੀ ਜਾਂ ਪਤਨੀ ਲਈ ਵਿਆਹ ਤੋਂ ਪਹਿਲਾਂ ਵਰਗਾ ਪਿਆਰ ਕਰਨਾ ਕਿਉਂ ਮੁਸ਼ਕਲ ਹੋ ਜਾਂਦਾ ਹੈ। ਸੋ ਪਹਿਲਾ ਕਾਰਨ ਤਾਂ ਇਹ ਹੈ ਕਿ ਵਿਆਹ ਤੋਂ ਬਾਅਦ ਜੀਵਨ ਸਾਥੀਆਂ ਤੇ ਪੈਸੇ ਕਮਾਉਣ ਅਤੇ ਘਰੇਲੂ ਜ਼ਿੰਮੇਵਾਰੀਆਂ ਸੰਭਾਲਣ ਦਾ ਦਬਾਅ ਵੱਧ ਜਾਂਦਾ ਹੈ, ਜੋ ਆਮ ਤੌਰ ਤੇ ਵਿਆਹ ਤੋਂ ਪਹਿਲਾਂ ਘੱਟ ਜਾਂ ਨਾ ਮਾਤਰ ਹੁੰਦਾ ਹੈ। ਹੁਣ ਕੋਈ ਵੀ ਜ਼ਿੰਦਗੀ ਨੂੰ ਅਣਸੁਖਾਵੇਂ ਢੰਗ ਨਾਲ ਨਹੀਂ ਲੈ ਸਕਦਾ, ਕਿਉਂਕਿ ਹੁਣ ਸਾਰੀ ਉਮਰ ਇਕੱਠੇ ਰਹਿਣ ਦਾ ਵਾਅਦਾ ਕੀਤਾ ਗਿਆ ਹੈ, ਜੋ ਕਿ ਇੰਨਾ ਆਸਾਨ ਨਹੀਂ ਹੈ। ਇਹਨਾਂ ਜ਼ਿੰਮੇਵਾਰੀਆਂ ਦੇ ਬੋਝ ਹੇਠਾਂ ਪਿਆਰ ਅਕਸਰ ਪਿੱਛੇ ਰਹਿ ਜਾਂਦਾ ਹੈ। ਨੰਬਰ ਦੋ, ਜ਼ਿੰਮੇਵਾਰੀਆਂ ਦੇ ਬੋਝ ਕਾਰਨ ਤੁਸੀਂ ਇੱਕ ਦੂਜੇ ਨੂੰ ਘੱਟ ਸਮਾਂ ਦੇਣ ਦੇ ਯੋਗ ਹੁੰਦੇ ਹੋ, ਜਿਸ ਦਾ ਮਤਲਬ ਹੈ ਕਿ ਘੱਟ ਗੁਣਵੱਤਾ ਵਾਲਾ ਸਮਾਂ ਬਿਤਾਇਆ ਜਾਂਦਾ ਹੈ। ਤੁਸੀਂ ਪਿਆਰ ਦੇ ਖੂਬਸੂਰਤ ਪਲਾਂ ਨੂੰ ਜ਼ਿਆਦਾ ਮੌਕੇ ਨਹੀਂ ਦੇ ਪਾ ਰਹੇ ਹੋ, ਕਿਉਂਕਿ ਸਮਾਂ ਇਸ ਦੀ ਇਜਾਜ਼ਤ ਨਹੀਂ ਦਿੰਦਾ। ਨੰਬਰ ਤਿੰਨ, ਵਿਆਹ ਤੋਂ ਪਹਿਲਾਂ ਪ੍ਰੇਮੀ ਜਾਂ ਪ੍ਰੇਮਿਕਾ ਨੂੰ ਕਈ ਤਰ੍ਹਾਂ ਦੇ ਸਜਵ ਵਾਕ ਦਿਖਾਏ ਜਾਂਦੇ ਹਨ, ਸੁਪਨੇ ਦਿਖਾਏ ਜਾਂਦੇ ਹਨ, ਜਿਸ ਕਾਰਨ ਪ੍ਰੇਮੀ ਆਪਣੇ ਆਉਣ ਵਾਲੇ ਵਿਆਹੁਤਾ ਜੀਵਨ ਨੂੰ ਲੈ ਕੇ ਬਹੁਤ ਜ਼ਿਆਦਾ ਉਮੀਦਾਂ ਰੱਖਦੇ ਹਨ। ਜੇਕਰ ਉਹ ਉਮੀਦਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਉਹਨਾਂ ਦਾ ਪਿਆਰ 'ਚ ਵਿਸ਼ਵਾਸ ਟੁੱਟਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਚਾਰ, ਵਿਆਹ ਤੋਂ ਪਹਿਲਾਂ ਜਦੋਂ ਬॉयਫ੍ਰੈਂਡ ਅਤੇ ਗਰਲਫ੍ਰੈਂਡ ਰੋਜ਼ਾਨਾ ਜਾਂ ਹਫ਼ਤੇ ਵਿੱਚ ਕੁਝ ਘੰਟੇ ਮਿਲਦੇ ਹਨ, ਤਾਂ ਸਿਰਫ ਤੁਹਾਡੇ ਸਕਾਰਾਤਮਕ ਹਿੱਸੇ ਹੀ ਸਾਹਮਣੇ ਆਉਂਦੇ ਹਨ। ਉਦਾਹਰਨ ਵਜੋਂ, ਤੁਸੀਂ ਆਪਣੇ ਵਧੀਆ ਮੇਕਅਪ ਦੇ ਨਾਲ ਡੇਟ ਤੇ ਜਾਂਦੇ ਹੋ, ਚੰਗਾ ਵਿਵਹਾਰ ਕਰਦੇ ਹੋ, ਪਰ ਵਿਆਹ ਤੋਂ ਬਾਅਦ ਕੁਝ ਅਸਲੀਅਤ ਵੀ ਸਾਹਮਣੇ ਆਉਂਦੀ ਹੈ। ਇਹ ਇਸ ਲਈ ਆਉਂਦਾ ਹੈ ਕਿ ਕਿਉਂਕਿ ਤੁਸੀਂ ਚੌਵੀ ਘੰਟੇ ਐਕਟਿੰਗ ਨਹੀਂ ਕਰ ਸਕਦੇ। ਤੁਹਾਡੀਆਂ ਚੰਗੀਆਂ ਗੱਲਾਂ ਦੇ ਨਾਲ-ਨਾਲ ਤੁਹਾਡੀਆਂ ਮਾੜੀਆਂ ਚੀਜ਼ਾਂ ਨੂੰ ਵੀ ਸਵੀਕਾਰ ਕਰਨਾ ਆਸਾਨ ਨਹੀਂ ਹੈ। ਨੰਬਰ ਪੰਜ, ਵਿਆਹ ਤੋਂ ਬਾਅਦ ਤੁਸੀਂ ਸਿਰਫ ਆਪਣੇ ਪ੍ਰੇਮੀ ਨਾਲ ਨਹੀਂ ਰਹਿ ਸਕਦੇ, ਕਿਉਂਕਿ ਪਰਿਵਾਰ ਨੂੰ ਵੀ ਤੁਹਾਡੇ ਤੋਂ ਬਹੁਤ ਉਮੀਦਾਂ ਹਨ। ਪਰਿਵਾਰਿਕ ਦਬਾਅ ਦੇ ਕਾਰਨ ਤੁਸੀਂ ਅਕਸਰ ਆਪਣੇ ਪਤੀ ਜਾਂ ਪਤਨੀ ਨਾਲ ਆਪਣੀ ਪੁਰਾਣੀ ਪਿਆਰ ਦੀ ਜ਼ਿੰਦਗੀ ਨਹੀਂ ਜਿਉ ਪਾਉਂਦੇ। ਸੋ ਦੋਸਤੋ, ਇਹ ਸੀ ਉਹ ਪੰਜ ਕਾਰਨ ਜਿਨ੍ਹਾਂ ਤੋਂ ਬਾਅਦ ਅਕਸਰ Love Marriage ਸਿਰੇ ਨਹੀਂ ਚੜ੍ਹਦੀ, ਜਾਂ ਫਿਰ ਕਹਿ ਲਈਏ ਕਿ Love Marriage ਤੋਂ ਬਾਅਦ ਜੋ ਉਮੀਦਾਂ ਪਹਿਲਾਂ ਹੁੰਦੀਆਂ ਨੇ ਉਹ ਬਾਅਦ ਵਿੱਚ ਪੂਰੀਆਂ ਨਹੀਂ ਹੁੰਦੀਆਂ, ਕਿਉਂਕਿ ਚੌਵੀ ਘੰਟੇ ਤੁਸੀਂ ਆਪਣੇ ਬॉयਫ੍ਰੈਂਡ ਜਾਂ ਪਤੀ ਨਾਲ ਨਹੀਂ ਰਹਿ ਸਕਦੇ। ਉਹਨਾਂ ਦਾ ਪਰਿਵਾਰ ਵੀ ਉਹਨਾਂ ਦੇ ਨਾਲ ਹੀ ਹੁੰਦਾ ਹੈ ਅਤੇ ਉਸ ਨੂੰ ਕਮਾਉਣ ਲਈ ਬਾਹਰ ਜਾਣਾ ਪੈਂਦਾ ਹੈ, ਜਿਸ ਕਰਕੇ ਤੁਹਾਨੂੰ ਉਹ ਪੂਰਾ ਟਾਈਮ ਨਹੀਂ ਦੇ ਪਾਉਂਦੇ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।